Hello ji, welcome back to my channel Prabhjot 26 Mehra vlogs. ਤੇ ਹਾਂਜੀ, ਸਰਦਾਰ ਜੀ ਚੱਲੇ ਸੀਗੇ ਗੱਡੀ ਲੈ ਕੇ।
ਬਸ ਰਹਿਣ ਦੇ, ਮੁੜਿਆ ਮੁੜਿਆ। ਸਾਹਿਲ, ਅੰਦਰ ਵਾੜ ਉਹਨੂੰ। ਕਿੱਥੋਂ ਜੀ ਆਜੂ ਆ ਗਿਆ ਹੈ? ਚਲਾ ਜਾ ਹੁਣ। ਹੈਗੀਆਂ ਵੀ ਨੇ, ਮੁੱਛਾਂ ਨੂੰ ਮਰੋੜੇ ਦਿੰਦਾ।
ਹਾਂਜੀ, ਤੇ ਇੱਥੇ Daily routine work ਉਹੀ ਕੱਪੜੇ ਧੋਣੇ, ਝਾੜੂ ਲਾਉਣੇ। ਤੇ ਮੈਂ ਅੱਜ ਧੋਤੇ ਸੀਗੇ ਕੱਪੜੇ, ਕਾਫੀ ਹੋਏ ਹੋਏ ਸੀ। ਤੇ ਇਹ ਮਿਰਚਾਂ ਗਿੱਲੀਆਂ ਹੋ ਗਈਆਂ ਸੀ ਫਰਿੱਜ ਦੇ ਵਿੱਚ, ਤੇ ਉਹ 'ਚੋਂ ਕੱਢ ਕੇ ਥੋੜ੍ਹੀ ਜਿਹੀ ਧੁੱਪ ਲਵਾਈ। ਮੈਂ ਕਿਹਾ ਇਹ ਜਿਹੜੀ ਸੁੱਕ ਜੂਗੀ, ਇਹਦਾ ਮੋਇਸਚਰਾਈਜ਼ਰ ਜਿਹਾ, ਤੇ ਜਿਹੜੇ ਗਰੀਨ ਨੇ ਉਹਨਾਂ ਨੂੰ ਪੀਸ ਕੇ ਰੱਖ ਲਾਂਗੇ, ਤੇ ਜਿਹੜੀਆਂ ਰੈੱਡ ਨੇ ਉਹਨਾਂ ਨੂੰ ਉਹਦੇ ਵਿੱਚ ਪਾਵਾਂਗੇ, ਸਿਰਕੇ ਵਿੱਚ ਪਾਵਾਂਗੇ, ਅਚਾਰ ਬਣਾਵਾਂਗੇ ਇਹਨਾਂ ਦਾ। ਕੰਮ ਕਰ ਹੀ ਰਹੇ ਸੀ ਕਿ ਸਵੇਰੇ ਸਵੇਰੇ ਮੰਮੀ ਨੇ ਸਰਪ੍ਰਾਈਜ਼ ਦਿੱਤਾ, ਕਿਉਂਕਿ ਕਰਵਾ ਚੌਥ ਦਾ ਵਰਤ ਆ ਰਿਹਾ ਤੇ ਮੰਮੀ ਹਰ ਸਾਲ ਵਰਤ ਵਾਸਤੇ ਦੇਣ ਆਉਂਦੇ ਹੁੰਦੇ ਨੇਗੇ ਸਰਗੀ ਵਾਸਤੇ। ਤੇ ਨਾਲ ਮੰਮੀ ਨਾਲ ਗੱਲਾਂ ਕੀਤੀਆਂ ਤੇ ਕਹਿੰਦੇ, ਮੈਂ ਕਿਹਾ ਚਲੋ ਅੱਜ ਸਾਰੇ ਮਿਲ ਜਾਣਗੇ ਸਵੇਰੇ ਸਵੇਰੇ, ਤੇ ਸਾਰੇ ਮਿਲ ਗਏ ਸੀ, ਸਾਹਿਲ ਵੀ, ਸਰਦਾਰ ਜੀ ਵੀ ਘਰ ਹੀ ਸੀਗੇ, ਤੇ ਕਿਉਂਕਿ ਲੋਕਲ ਗੇੜੇ ਹੀ ਸੀ। ਤੇ ਮੰਮੀ ਜੀ ਬਸ ਥੋੜ੍ਹੀ ਕੁ ਦੇਰ ਰੁਕੇ, ਅੱਧਾ ਕੁ ਘੰਟਾ, ਤੇ ਫਿਰ ਚਲੇ ਗਏ ਸੀਗੇ।
ਹੈਂ?
ਪਹਿਲੇ ਛੋਟੀ ਭੈਣ ਨੂੰ ਵਰਤ ਦੇ ਕੇ ਆਏ ਤੇ ਉਸ ਤੋਂ ਬਾਅਦ ਮੇਰੇ ਕੋਲ ਆ ਗਏ ਸੀਗੇ।
ਕਰੇਲੇ ਲੱਗੀ ਜਾਂਦੇ ਨੇਗੇ, ਇਹ ਛੱਡ ਗਿਆ ਸੀ, ਬਾਕੀ ਸਾਰਾ ਪੱਟ ਗਿਆ।
ਛੋਟੀ ਭੈਣ ਕੋਲ ਰਾਤ ਨੂੰ ਆਏ ਸੀ ਤੇ ਫਿਰ ਮੈਨੂੰ ਮਿਲ ਕੇ ਤੇ ਫਿਰ ਉਹਨਾਂ ਨੇ ਜਾਣਾ ਸੀ ਲੁਧਿਆਣੇ ਦੁੱਖ ਨਿਵਾਰਨ ਸਾਹਿਬ ਡੈਡੀ ਕੋਲ।
ਇਹਨੂੰ ਕਰੇਲੇ ਲਾ ਲਏ ਆਪਾਂ, ਅੱਧਾ ਕਿੱਲੋ ਕਿੱਲੋ ਲਾ ਲਏ। ਮੈਂ ਚੱਲ ਲੱਗੀ ਰਹਿਣ, ਮੈਂ ਨਹੀਂ ਪੱਟਦੀ ਹੈਗੀ, ਆਪੀ ਜੇ ਪੱਟਣੀ ਹੋ ਪੱਟ ਜੂਗਾ ਆ ਕੇ। ਚਲੋ ਠੀਕ ਹੈ, ਠੀਕ ਹੈ ਅਮਾ। ਆ ਜਾਓ ਛੇਤੀ, ਫੜ ਕੇ ਬੈਠੋ। ਹਾਂ ਸੱਚ, ਕੋਈ ਨੀ, ਕੋਈ ਨੀ, ਠੀਕ ਹੈ ਅੰਮਾ।
ਅੱਜ ਮੈਂ ਲੈ ਆਈ, ਮੈਨੂੰ ਨਹੀਂ ਪਤਾ ਕਹਿੰਦਾ।
ਹਾਂਜੀ, ਘਰ ਦਾ ਕੰਮ ਕਰਨ ਤੋਂ ਬਾਅਦ ਮੰਮੀ ਚਲੇ ਗਏ ਸੀ ਤੇ ਉਸ ਤੋਂ ਬਾਅਦ ਇਹ ਸਟਿਚਿੰਗ ਲਈ ਆਇਆ ਸੀ ਬਲਾਊਜ਼, ਕਿਉਂਕਿ ਇਹ ਕੱਲ੍ਹ ਨੂੰ ਵਰਤ ਹੈ ਕਰਵਾ ਚੌਥ ਦਾ ਤੇ ਪਾਉਣਾ ਹੈ, ਤੇ ਕਸਟਮਰ ਦਾ ਸੀ ਮੇਰੇ ਦਾ, ਤੇ ਮੈਂ ਉਹ ਸਟਿਚ ਕਰ ਰਹੀ ਸੀ। ਤੇ ਵੈਸੇ ਕੰਪਲੀਟ ਹੋ ਗਿਆ ਸੀ ਆਲਮੋਸਟ, ਥੋੜ੍ਹਾ ਜਿਹਾ ਕੰਮ ਰਹਿ ਗਿਆ ਸੀਗਾ ਇਹਦਾ। ਤੇ ਘਰ ਦੇ ਕੰਮ ਦੇ ਨਾਲ ਨਾਲ ਮੈਂ ਸਟਿਚਿੰਗ ਵਗੈਰਾ ਦਾ ਵੀ ਕੰਮ ਕਰਦੀ ਹਾਂ ਆਪਣਾ।
ਤੇ ਲੋ ਜੀ, ਬਲਾਊਜ਼ ਹੋ ਗਿਆ ਸੀਗਾ ਰੈਡੀ ਇਹ ਆਪਣਾ, ਤੇ ਇਹਦੀ ਲੁੱਕ ਇਸ ਤਰ੍ਹਾਂ ਆਈ ਹੈ। ਤੇ ਦੇਖੋ, ਦੱਸਣਾ ਕਮੈਂਟ ਕਰਕੇ ਕਿ ਕਿਸ ਤਰ੍ਹਾਂ ਲੱਗਿਆ ਤੁਹਾਨੂੰ। ਇਹ ਲੈਸਾਂ ਦੇ ਨਾਲ ਹੋਰ ਵੀ ਵਧੀਆ ਹੋ ਗਏ ਸੀ।
मैं क्यों डाला?
ਤੇ ਉਸ ਤੋਂ ਬਾਅਦ ਉਹ ਮਹਿੰਦੀ ਲਵਾਉਣ ਆ ਗਏ ਸੀਗੇ।
इसकी तो चलती
ਤੇ ਫਿਰ ਮੈਂ ਉਹਨਾਂ ਦੀ ਮਹਿੰਦੀ ਲਗਾਈ।
पीछे का
ਤੇ ਇਹਨਾਂ ਦਾ ਬਲਾਊਜ਼ ਸੀ ਤੇ ਨਾਲ ਸਾੜੀ ਨੂੰ ਫੋਲ ਲਗਾਣੀ ਸੀ। ਤੇ ਲੋ ਜੀ, ਮਹਿੰਦੀ ਲਵਾ ਕੇ ਤੇ ਇੱਧਰ ਮੇਰੀ ਫਰੈਂਡ ਰਾਖੀ ਵੀ ਆ ਗਈ ਸੀ ਤੇ ਉਹ ਕਹਿੰਦੀ ਮੈਂ ਪੈਰਾਂ ਤੇ ਮਹਿੰਦੀ ਲਵਾਉਣੀ ਹੈ।
ਐਕਟਿਵਾ ਹੈਗੀ ਵੈਸੇ ਜੀ ਆ, ਤਲਕ ਕੇ ਬੰਦਾ ਚੱਲ ਗਿਆ।
ਆ ਜਾਓ ਆਣਾ। ਲੰਗਰ ਹਾਲ 'ਚ ਡੈਡੀ ਹੁੰਦੇ ਨੇ ਜਸਵੀਰ ਸਿੰਘ ਜੀ ਸਾਹਨੇਵਾਲ ਤੋਂ।
ਉਹਨਾਂ ਨੂੰ ਵੀ ਪਤਾ ਹੈਗਾ, ਉਹਨੂੰ ਪੁੱਛ ਲਓ।
ਰੂਮ 'ਚ ਨਾ ਹੋਣ। ਹਾਂਜੀ।
ਉਹ ਸਾਹਮਣੇ ਇੱਧਰ ਖਲੋਤਾ ਹੈ। ਨਾ ਪੁੱਛ ਲਓ।
ਜਾਣਦੇ ਆ।
ਇਹਨਾਂ ਨੂੰ।
ਜਾਣਦੇ ਨੇ ਉਹ। ਮੈਂ ਬੇਟੀ ਆ ਉਹਨਾਂ ਦੀ। ਸਤਿ ਸ਼੍ਰੀ ਅਕਾਲ ਅੰਕਲ ਜੀ। ਡੈਡੀ ਅੰਕਲ ਜੀ ਰੂਮ 'ਚ ਨੇਗੇ? ਜਸਵੀਰ ਸਿੰਘ ਡੈਡੀ ਰੂਮ 'ਚ ਨੇਗੇ? ਲੰਗਰ ਹਾਲ 'ਚ ਬਾਬਾ ਜੀ ਕਹਿੰਦੇ ਜਿਨ੍ਹਾਂ ਨੂੰ।
ਜਸਵੀਰ ਸਿੰਘ।
ਅੰਕਲ, ਅੰਕਲ ਜਾਣਦੇ ਮੈਂ ਬੇਟੀ ਹਾਂ ਜੀ ਉਹਨਾਂ ਦੀ ਵੱਡੀ।
ਹਾਂ, ਉਹ ਅੱਛਾ। ਠੀਕ ਹੈ, ਠੀਕ ਹੈ, ਠੀਕ ਹੈ। ਹਾਂ, ਮੈਂ ਸਮਝ ਗਿਆ, ਸਮਝ ਗਿਆ, ਮੈਂ ਹੁਣ ਪਛਾਣਿਆ ਤੁਹਾਨੂੰ। ਉਹ ਰੂਮ ਚਲੇ ਗਏ, ਹੁਣੇ ਹੀ ਗਏ ਆ।
ਠੀਕ ਹੈ।
ਅੱਧਾ ਘੰਟਾ ਹੋਇਆ, ਰੂਮ ਚਲੇ ਗਏ ਉਹ।
ਠੀਕ ਹੈ ਜੀ।
ਮੈਂ ਨਾ, ਮੈਂ ਪੁੱਛਦਾ, ਮੈਂ ਦੇਖਿਆ ਹੋਇਆ ਕਿਤੇ, ਮੇਰੇ ਦਿਮਾਗ 'ਚ ਘੁੰਮੀ ਜਾਂਦਾ ਸੀ।
ਹਾਂਜੀ।
ਮੈਂ ਉਹਦਾ ਦਿਮਾਗ ਉਧਰ।
ਟਾਈਮ ਕਾਫੀ ਹੋ ਗਿਆ ਨਾ ਆਇਆਂ ਨੂੰ, ਨਾਨਾ ਜੀ ਤੋਂ ਬਾਅਦ ਆਏ।
ਉਹ ਹੁਣੇ ਗਏ, ਅੱਧਾ ਘੰਟਾ ਹੋਇਆ।
ਹਾਂਜੀ।
ਅੱਧਾ ਪੌਣਾ ਘੰਟਾ ਹੋਇਆ, ਹੁਣੇ ਗਏ ਆ।
ਬਸ ਰੂਮ 'ਚ ਮਿਲ ਲੈਂਦੇ, ਮੈਨੂੰ ਪਤਾ ਹੈ।
ਰੂਮ 'ਚ ਗਏ ਆ।
ਅੱਛਾ, ਬਾਬਾ ਜੀ।
ਆਹੋ।
ਜੀ।
ਉਹ ਇੱਥੇ ਰਹਿੰਦੇ ਆ।
ਕਮਾਂਡਰ ਬਾਬਾ ਜੀ।
ਜੀ, ਮੈਂ ਬੇਟੀ ਹਾਂ ਜੀ ਉਹਨਾਂ ਦੇ ਵੱਡੇ।
ਚਲੇ ਗਏ ਆ।
ਪਤਾ ਹੈ ਮੈਨੂੰ ਰੂਮ।
ਸਾਡੇ ਕਮਾਂਡਰ ਬਾਬਾ ਜੀ ਆ।
ਚਲੋ।
ਉਹ ਹੁਣੇ ਅੱਧਾ ਕੁ ਘੰਟਾ ਹੋਇਆ ਗਿਆ।
ਹਾਂਜੀ, ਹਾਂਜੀ, ਚਲੋ। ਕਮਰੇ 'ਚ ਨੇਗੇ?
ਕਮਰੇ 'ਚ ਆ।
ਰਾਤ ਨੂੰ ਵੀ ਰਹਿੰਦੇ?
ਹੈਂ?
ਰਾਤ ਨੂੰ ਵੀ ਰਹਿੰਦੇ?
ਨਹੀਂ, ਆ ਜਾਂਦੇ ਹੁੰਦੇ ਆ, ਫਿਰ ਪ੍ਰਸ਼ਾਦਾ ਵਗੈਰਾ ਛਕ ਕੇ ਚਲੇ ਜਾਂਦੇ, ਰੈਸਟ ਕਰਨ ਚਲੇ ਗਏ ਹੋਣੇ ਆ।
ਹਾਂਜੀ, ਲੰਗਰ ਹਾਲ ਤੋਂ ਪਤਾ ਲੱਗਿਆ ਕਿ ਡੈਡੀ ਰੈਸਟ ਕਰਨ ਲਈ ਕਮਰੇ 'ਚ ਚਲੇ ਗਏ ਨੇ ਤੇ ਹੁਣ ਅਸੀਂ ਜਾ ਰਹੇ ਸੀ ਡੈਡੀ ਜੀ ਦੇ ਕਮਰੇ ਵੱਲ ਨੂੰ, ਬੈਕ ਸਾਈਡ ਵਿੱਚ ਜੀ ਲੰਗਰ ਹਾਲ ਦੀ। ਤੇ ਡੈਡੀ ਦਾ ਰੂਮ ਨਾਲ ਹੀ ਹੈ ਜੀ ਉੱਥੋਂ। ਇਹ ਮੰਦਿਰ ਬਹੁਤ ਸੋਹਣਾ ਬਣਾਇਆ ਹੋਇਆ ਹੈ, ਰਸਤੇ ਵਿੱਚ ਹੀ ਪੈਂਦਾ ਹੈ। ਤੇ ਲੋ ਜੀ, ਅਸੀਂ ਚੱਲ ਕੇ ਹੀ ਡੈਡੀ ਦੇ ਰੂਮ ਵੱਲ ਨੂੰ ਹੋ ਗਏ ਸੀ ਜੀ। ਤੇ ਦੁਕਾਨਾਂ ਬਹੁਤ ਸਜੀਆਂ ਹੋਈਆਂ ਸੀ ਦਿਨ ਤਿਉਹਾਰਾਂ ਕਰਕੇ। ਤੇ ਅਸੀਂ ਜਾ ਰਹੇ ਸੀ ਡੈਡੀ ਜੀ ਦੇ ਕਮਰੇ ਵੱਲ ਨੂੰ।
ਡੈਡੀ, ਸਤਿ ਸ਼੍ਰੀ ਅਕਾਲ। ਸਰਪ੍ਰਾਈਜ਼ ਦੇਤਾ, ਦੇਖਿਆ?
ਹਾਂਜੀ, ਤੇ ਘੰਟਾ ਘਰ ਆਏ ਸੀਗੇ ਆਪਾਂ ਸਮਾਨ ਖਰੀਦਣ ਤੇ ਡੈਡੀ ਜੀ ਨੂੰ ਮੈਂ ਕਿਹਾ ਨਾਲੇ ਮਿਲ ਲਾਂਗੇ। ਤੇ ਇੱਥੇ ਹੁਣ ਅਸੀਂ ਡੈਡੀ ਜੀ ਦੇ, ਕਿਉਂਕਿ ਚਲੇ ਗਏ ਸੀ ਕਮਰੇ ਵਿੱਚ ਰੈਸਟ ਕਰਨ ਨੂੰ, ਤੇ ਮੈਨੂੰ ਪਤਾ ਸੀ ਜੀ ਕਮਰਾ ਕਿੱਥੇ ਹੈ, ਤੇ ਫਿਰ ਅਸੀਂ ਡੈਡੀ ਜੀ ਦੇ ਕਮਰੇ ਵੱਲ ਚੱਲ ਪਏ ਸੀ ਮਿਲਣ ਵਾਸਤੇ।
ਡੈਡੀ ਕਾ ਕਮਰਾ।
ਹਾਂਜੀ, ਤੇ ਡੈਡੀ ਜੀ ਨੂੰ ਮਿਲਣ ਤੋਂ ਬਾਅਦ ਕਿੰਨੀਆਂ ਸਾਰੀਆਂ ਗੱਲਾਂ ਕਰੀਆਂ ਤੇ ਉਸ ਤੋਂ ਬਾਅਦ ਅਸੀਂ ਆਪਣਾ ਸਮਾਨ ਲਿੱਤਾ ਵਰਤ ਵਾਸਤੇ। ਸਵੇਰ ਨੂੰ ਵਰਤ ਰੱਖਣਾ ਹੈ ਤੇ ਉਹਦੇ ਲਈ ਸਮਾਨ ਲਿਆ। ਤੇ ਲੋ ਜੀ, ਹੁਣ ਅਸੀਂ ਵਾਪਸੀ ਕਰ ਰਹੇ ਹਾਂ ਘਰ ਨੂੰ। ਤੇ ਲਾਈਟਾਂ ਔਨ ਹੋ ਗਈਆਂ ਸੀ ਗੁਰਦੁਆਰਾ ਸਾਹਿਬ ਦੇ। ਦੇਖੋ ਕਿੰਨਾ ਪਿਆਰਾ ਲੱਗ ਰਿਹਾ ਜੀ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਲੁਧਿਆਣਾ। ਤੇ ਲੋ ਜੀ, ਅਸੀਂ ਚੱਲ ਪਏ ਸੀਗੇ ਘਰ ਨੂੰ ਵਾਪਿਸ। ਹਾਂਜੀ, ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਕਿ ਅੱਜ ਦਾ ਤੁਹਾਨੂੰ ਵਲੌਗ ਕਿਸ ਤਰ੍ਹਾਂ ਲੱਗਿਆ। ਤੇ ਐਸੇ ਤਰ੍ਹਾਂ ਹੀ ਨਵੇਂ ਵਲੌਗ ਲੈ ਕੇ ਆਉਂਦੇ ਰਵਾਂਗੇ ਜੀ। ਤੇ ਇਹ ਹੈ ਜੀ ਮੰਦਿਰ, ਦੁਰਗਾ ਮੰਦਿਰ ਹੈ ਲੁਧਿਆਣੇ। ਬਹੁਤ ਹੀ ਸਜਾਇਆ ਹੋਇਆ ਸੀਗਾ ਇਹ ਵੀ ਦੀਵਾਲੀ ਕਰਕੇ। ਤੇ ਇੱਥੇ ਚੰਡੋਲ ਵਗੈਰਾ ਕਾਫੀ ਕੁਝ ਲੱਗਿਆ ਹੋਇਆ ਸੀ।
ਇੱਕ ਰਾਤ ਨੂੰ ਲਾਈਟਾਂ ਕਰਕੇ ਹੋਰ ਵੀ ਜ਼ਿਆਦਾ ਪਿਆਰਾ ਲੱਗ ਰਿਹਾ ਸੀ। ਬਹੁਤ ਜ਼ਿਆਦਾ ਸਜਾਇਆ ਹੋਇਆ ਸੀ ਤੇ ਟ੍ਰੈਫਿਕ ਕਾਫੀ ਸੀ, ਇਸ ਲਈ ਅਸੀਂ ਇੱਧਰਲੀ ਸਾਈਡ ਨੂੰ ਆਪਣੀ ਗੱਡੀ ਕੱਢੀ ਜੀ। ਤੇ ਇੱਥੇ ਦੀਦੀ ਆ ਗਏ ਸੀਗੇ, ਤਾਇਆ ਜੀ ਦੀ ਬੇਟੀ, ਉਹਨਾਂ ਦੇ ਬੇਟੇ ਦਾ ਰੋਕਾ ਹੈ ਤੇ ਉਹਨਾਂ ਵਿਆਹ ਦਾ ਕਾਰਡ ਦੇਣ ਆਏ ਸੀ ਤੇ ਨਾਲੇ ਰੋਕੇ ਲਈ ਇਨਵਾਈਟ ਕਰਨ ਆਏ ਸੀ ਆਪਾਂ ਨੂੰ। ਤੇ ਸਰਦਾਰ ਜੀ ਕਾਰਡ ਦੇਖ ਰਹੇ ਸੀ, ਬੜਾ ਹੀ ਪਿਆਰਾ ਕਾਰਡ। ਤੇ ਬੱਚੇ ਪਤਾ ਹੀ ਨਹੀਂ ਲੱਗਦਾ ਕਦੋਂ ਵੱਡੇ ਹੋ ਜਾਂਦੇ ਨੇ ਤੇ ਨਾਲ ਹੀ ਜ਼ਿੰਮੇਵਾਰੀਆਂ ਵੀ ਵੱਡੀਆਂ ਹੋ ਜਾਂਦੀਆਂ ਸਾਡੀਆਂ।
ਆ ਵਿਆਹ ਦਾ ਸੱਦਾ ਦਿੱਤਾ ਐਤਵਾਰ 23 ਦਸੰਬਰ,
ਤੇ ਇਨਵੀਟੇਸ਼ਨ ਆਇਆ ਸੀ, ਵੀਡੀਓ ਬਣਾਈ ਸੀ ਦੀਦੀ ਨਾਲ ਵੀ, ਲੇਕਿਨ ਉਹ ਪਤਾ ਨਹੀਂ ਕਿੱਦਾਂ ਮਿਸ ਹੋ ਗਈ ਤੇ ਇਸ ਲਈ ਮੈਂ ਹੁਣ ਇਹ ਕਲਿੱਪ ਵਿੱਚ ਲਗਾਈ।
ਬਲਬਾ ਰਵਾਨਗੀ ਬਰਾਤ 2 ਵਜੇ ਸਵੇਰੇ, ਰੰਧਾਵਾ ਮੈਰਿਜ ਪੈਲਸ ਜਾ।
ਤੇ ਸਰਦਾਰ ਜੀ ਪੜ੍ਹ ਰਹੇ ਸੀ ਕਾਰਡ।
ਲਾਈਟ ਲਾ ਲਾ ਵੀ ਕਾਲੇ ਆ ਰਹੀ ਹੈ।
ਕਿਹੜੀ ਲਾਈਟ?
ਚਾਰ।
ਨਹੀਂ, ਠੀਕ ਹੈ ਬਸ।
ਸ਼ੁੱਕਰਵਾਰ ਨੂੰ ਇਹਨਾਂ ਨੇ ਜਾਗੋ ਰੱਖੀ ਸੀ। ਦੀਵਾਲੀ ਦਾ ਆ ਮਹੀਨੇ ਦਾ।
ਅੱਛਾ।
ਹੈਰੀ।
ਹਾਂਜੀ, ਤੇ ਉਸ ਤੋਂ ਬਾਅਦ ਲਗਾਈ ਮਹਿੰਦੀ। ਖਾਣਾ ਖੁਣਾ ਖਾ ਕੇ ਰਾਤ ਨੂੰ ਪੈਣ ਲੱਗੇ ਤੇ ਮੈਂ ਆਪਣੇ ਵੀ ਲਗਾਈ ਔਰ ਸਰਦਾਰ ਜੀ ਦੇ ਵੀ ਲਗਾਈ। ਤੇ ਸਾਲ ਬਾਅਦ ਲਵਾਉਂਦੇ ਹੁੰਦੇ ਨੇ ਔਰ ਪੂਰਾ ਹੱਥ ਹੈਵੀ ਇੱਦਾਂ ਭਰ ਕੇ ਮਹਿੰਦੀ ਲਵਾਉਂਦੇ ਹੁੰਦੇ ਨੇ। ਤੇ ਬਾਕੀ ਕੱਲ੍ਹ ਨੂੰ ਮਿਲਦੇ ਹਾਂ ਜੀ ਆਪਾਂ ਅਗਲੇ ਵਲੌਗ ਦੇ ਵਿੱਚ। ਇਹ ਸੀ ਜੀ ਅੱਜ ਦਾ ਵਲੌਗ। ਵਲੌਗ ਤੁਹਾਨੂੰ ਕਿਵੇਂ ਲੱਗਿਆ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਸੇ ਤਰ੍ਹਾਂ ਹੀ ਆਉਂਦੇ ਰਵਾਂਗੇ ਜੀ ਹੋਰ ਵਲੌਗ ਲੈ ਕੇ। ਤਦ ਤੱਕ ਲਈ ਖੁਸ਼ ਰਹੋ, ਮੁਸਕਰਾਉਂਦੇ ਰਹੋ, ਆਪਣਾ ਤੇ ਆਪਣੀ ਫੈਮਿਲੀ ਦਾ ਖਿਆਲ ਰੱਖਿਓ ਜੀ। ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ।